ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ ਜੋ ਕਿ ਸਾਂਝੇ ਕਰ ਰਹੇ ਹਾਂ ਤੁਹਾਡੇ ਨਾਲ ਬਟਾਲਾ ਤੋਂ ਵਿੱਕੀ ਮਲਕ ਦੀ ਇਸ ਰਿਪੋਰਟ ਦੇ ਮੁਤਾਬਕ ਤੁਹਾਨੂੰ ਦੱਸ ਦਈਏ ਕਿ ਸੋਲਾਂ ਦਸੰਬਰ ਨੂੰ ਬਟਾਲਾ ਦੇ ਭੀੜ ਭਾੜ ਵਾਲੇ ਇਲਾਕੇ ਡੇਰਾ ਰੋਡ ਵਿਖੇ ਕਰਿਆਨੇ ਦੀ ਦੁਕਾਨ ਤੇ ਗੋਲੀ ਚਲਾ ਕੇ ਫਰਾਰ ਹੋਣ ਵਾਲੇ ਦੋਸ਼ੀ ਨੂੰ ਬਟਾਲਾ ਪੁਲਿਸ ਨੇ ਕੀਤਾ ਗ੍ਰਿਫਤਾਰ। ਡੀਐਸਪੀ ਸਿਟੀ ਸੰਜੀਵ ਕੁਮਾਰ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਗੁਰੂ ਸਾਹਿਬ ਸਿੰਘ ਨਾਮ ਦਾ ਇਹ ਨੌਜਵਾਨ ਹੈ, ਇਸ ਦੀ ਉਮਰ ਕਰੀਬ ਚੌਵੀ ਸਾਲ ਹੈ। ਇਹ ਕਰਿਆਨੇ ਦੀ ਦੁਕਾਨ ਤੇ ਗੋਲੀ ਚਲਾ ਕੇ ਫਰਾਰ ਹੋ ਗਿਆ ਸੀ, ਜਿਸ ਨੂੰ ਬਟਾਲਾ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਇਸ ਨੂੰ ਅਦਾਲਤ 'ਚ ਪੇਸ਼ ਕਰਕੇ ਇਸ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ। ਕਿਸ ਗੈਂਗਸਟਰ ਦੇ ਕਹਿਣ ਤੇ ਇਸ ਨੇ ਗੋਲੀ ਚਲਾਈ, ਕਿੰਨੀ ਫਿਰੌਤੀ ਮੰਗੀ ਸੀ ਜਾਂ ਕਿੱਥੋਂ ਮਿਲਿਆ ਸੀ ਹਥਿਆਰ, ਇਹ ਸਾਰੇ ਖੁਲਾਸੇ ਹੋਣੇ ਹਾਲੇ ਬਾਕੀ ਨੇ। ਪਰ ਤੁਹਾਨੂੰ ਦੱਸ ਦਈਏ ਕਿ ਬਟਾਲਾ ਦੇ ਵਿੱਚ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਬਹੁਤ ਸਾਰੀਆਂ ਪਹਿਲਾਂ ਵੀ ਵਾਰਦਾਤਾਂ ਹੋਈਆਂ, ਪਰ ਪੁਲਿਸ ਉਹਨਾਂ ਵਾਰਦਾਤਾਂ ਨੂੰ ਜਿਹੜਾ ਆ ਟਰੇਸ ਕਰਨ ਦੇ ਵਿੱਚ ਕਾਫੀ ਹੱਦ ਤੱਕ ਜਿਹੜਾ ਆ ਉਹ ਕਾਮਯਾਬ ਰਹੀ ਹੈ। ਜਿੰਨੇ ਵੀ ਸ਼ੈਤਾਨੀ ਕੀਤੀ ਜਾਂ ਜਿੰਨੇ ਵੀ ਕੋਈ ਇਸ ਤਰ੍ਹਾਂ ਦਾ ਜੁਰਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਪੁਲਿਸ ਨੇ ਉਹਨੂੰ ਦਿਨ ਦਿਹਾੜੇ ਰਾਤ ਚਾਹੇ ਹੋਵੇ ਦਬੋਚ ਲਿਆ। ਤੇ ਇਸੇ ਤਰ੍ਹਾਂ ਤੁਹਾਨੂੰ ਦੱਸ ਦਈਏ ਕਿ ਡੇਰਾ ਰੋਡ ਤੇ ਇੱਕ ਨੌਜਵਾਨ ਵੱਲੋਂ ਪੈਦਲ ਆ ਕੇ ਸਿੱਧੀ ਗੋਲੀ ਚਲਾ ਕੇ ਤੇ ਨਿਕਲਣ ਦੀ ਜਿਹੜੀ ਹੈ ਉਹ ਜਿਹੜੀ ਕਾਮਯਾਬੀ ਹਾਸਲ ਕਰ ਲਈ ਸੀ, ਭੱਜ ਗਿਆ ਸੀ। ਬਹੁਤ ਜ਼ਿਆਦਾ ਰੌਲਾ ਰੱਪਾ ਜਿਹੜਾ ਆ ਉਹ ਪੈ ਗਿਆ ਸੀ। ਮੌਕੇ ਤੇ ਜਿਹੜਾ ਆ ਉਸ ਦਿਨ ਐਮ ਐਲ ਏ ਸੈਰੀ ਕਲਸੀ ਵੀ ਪਹੁੰਚੇ ਸੀ ਤੇ ਪੁਲਿਸ ਵੀ ਉੱਥੇ ਜਿਹੜੀ ਹੈ ਉਹ ਪਹੁੰਚ ਜਾਂਦੀ ਹੈ। ਪਰ ਤੁਹਾਨੂੰ ਦੱਸ ਦਈਏ ਕਿ ਹੁਣ ਜਿਹੜੀ ਹੈ ਉਹ DSP Sanjeev Kumar ਹੋਣਾ ਨੇ ਜਿਹੜੀ ਹੈ ਉਹ ਇਨਫੋਰਮੇਸ਼ਨ ਦਿੰਦੇ ਹੋਏ ਕਿਹਾ ਆ ਕਿ ਉਸ ਚੌਵੀ ਸਾਲਾ ਨੌਜਵਾਨ ਸਾਹਿਬ ਸਿੰਘ ਨੂੰ ਜਿਹੜਾ ਆ ਉਹ ਗ੍ਰਿਫਤਾਰ ਕਰ ਲਿਆ ਗਿਆ ਆ। ਜਲਦ ਉਹਨੂੰ ਰਿਮਾਂਡ ਲੈ ਕੇ ਸਾਰੀ ਜਾਣਕਾਰੀ ਉਹ ਤੋਂ ਲਈ ਜਾਵੇਗੀ, ਕਿਉਂਕਿ ਜਿਹੜੀਆਂ ਉਹਨਾਂ ਨੂੰ ਪਹਿਲਾਂ ਜਿਹੜੀਆਂ ਨੇ ਉਹ ਆਈਆਂ ਨੇ ਥ੍ਰੈਟਸ, ਉਹ ਦੇਖੀਆਂ ਜਾਣਗੀਆਂ ਵੀ ਕਿੰਨੇ ਕੀਤੀ ਹੈ, ਕਿੱਥੋਂ ਆਈਆਂ ਤੇ ਕਿਸ ਗੈਂਗਸਟਰ ਦੇ ਨਾਲ ਇਹ ਨੌਜਵਾਨ ਜੁੜਿਆ ਹੋਇਆ ਹੈ। ਬਣੇ ਰਹੋ ਇਸੇ ਤਰ੍ਹਾਂ DPC Punjabi ਤੇ ਵਿੱਕੀ ਮਲਕ ਦੀ ਇਸ ਰਿਪੋਰਟ ਦੇ ਨਾਲ। ਤੁਹਾਡਾ ਧਰਮ ਜੀ ਡੀਪੀ, ਧੰਨਵਾਦ।
ਇੱਕ ਸੋਲਾਂ ਬਾਰਾਂ ਤਰੀਕ ਨੂੰ ਇੱਥੇ ਅਹ, ਡੇਰਾ ਰੋਡ ਤੇ ਰਕੇਸ਼ ਸੰਝ ਦੁਕਾਨ ਤੇ, ਕਰਿਆਨੇ ਦੀ ਦੁਕਾਨ ਤੇ ਇੱਕ ਅਣਪਛਾਤਾ ਨੌਜਵਾਨ ਨੇ ਗੋਲੀ ਚਲਾਈ ਸੀ। ਉਸ ਤੋਂ ਪਹਿਲੇ ਉਹਨੂੰ ਅਹ, ਦੱਸਿਆ ਨੇ ਕਿ ਫਿਰੌਤੀ ਦੀ ਕਾਲ ਆਈ ਸੀ ਉਹਦੇ ਵੱਲੋਂ, ਕਿਸੇ ਅਣਪਛਾਤੇ ਬੰਦੇ ਦੇ ਬਾਹਰਲੇ ਨੰਬਰ ਤੋਂ ਆਈ ਸੀ ਕਾਲ। ਉਹ ਫਾਇਰ ਕਰਕੇ ਤੇ ਉਹ ਦੌੜ ਗਿਆ ਸੀ ਇੱਥੋਂ। ਫਿਰ ਉਹ ਉੱਤੇ ਅਸੀਂ ਹਿਊਮਨ ਇੰਟ ਨਾਲ ਤੇ ਆਪਣੇ ਟੈਕਨੀਕਲ ਸਾਰੇ ਸੋਰਸ ਲਗਾ ਕੇ ਅਸੀਂ ਵਿਦਇਨ ਚੌਵੀ ਆਵਰਸ ਹੀ ਅਸੀਂ ਉਸ ਨੂੰ ਟ੍ਰੇਸ ਕਰ ਲਿਆ ਤੇ ਉਹਨੂੰ ਗ੍ਰਿਫਤਾਰ ਕਰ ਲਿਆ।
ਕੀ ਉਹਦਾ ਸਟੇਟਸ ਹੈ ਜੀ? ਕਿਹਦੇ ਲਈ ਕੰਮ ਕਰਦਾ ਸੀ? ਕਿੰਨੀਆਂ ਰਾਉਂਡ ਫਾਇਰ ਕੀਤੇ? ਕਿੱਥੋਂ ਗ੍ਰਿਫਤਾਰ ਕੀਤਾ?
ਹਾਂ, ਇੱਕ ਫਾਇਰ ਕਰਕੇ ਗਿਆ ਸੀ ਜੀ, ਇਹ ਦੁਕਾਨ ਦੇ ਫਰੰਟ ਤੇ ਹੀ ਇਹਨੇ ਸਿੱਧਾ ਹੀ ਮਾਰਿਆ ਸੀ ਜੀ ਫਾਇਰ। ਤੇ ਇਹ ਜਾਂਚ ਦਾ ਵਿਸ਼ਾ ਜੀ। ਅਹ, ਮੈਂ ਇੱਥੇ ਨਹੀਂ ਦੱਸ ਸਕਦਾ ਕਿ ਉਹ ਕਿਹਦੇ ਲਈ ਅਹ, ਕੰਮ ਕਰ ਰਿਹਾ। ਹਾਂ, ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਕਿਉਂਕਿ ਇੱਥੇ ਡਿਸਕਲੋਜ਼ ਕਰਨਾ ਫਿਰ ਸਾਡੀ ਇਨਵੈਸਟੀਗੇਸ਼ਨ ਥੋੜੀ ਹੈਂਪਰ ਹੁੰਦੀ ਹੈ।
ਕੋਈ ਵੈਪਨ ਮਿਲਿਆ ਜੀ?
ਨਹੀਂ, ਅਜੇ ਨਹੀਂ। ਵੈਪਨ ਵੱਲੋਂ ਵੀ ਸਾਡੀ ਪੈਰਲਲ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿ ਕਿੱਥੋਂ ਵੈਪਨ ਆਇਆ ਤੇ ਅੱਗੇ ਇਹ ਕਿਸ ਨੂੰ ਵੈਪਨ ਦੇ ਆਇਆ ਹੈ।
ਫਿਰੌਤੀ ਦਾ ਹੀ ਕਾਰਨ ਸੀ ਕਿ ਕੋਈ ਹੋਰ ਕਾਰਨ ਸੀ ਗੋਲੀ ਚਲਾਉਣ ਦਾ?
ਨਹੀਂ, ਹਾਲ ਦੀ ਘੜੀ ਜਿੰਨੀ ਕੋਈ ਪ੍ਰੀਲਿਮਿਨਰੀ ਉਹਦੀ ਆਪਣੀ ਇਨਵੈਸਟੀਗੇਸ਼ਨ ਹੋਈ ਹੈ, ਉਹਦੇ ਵਿੱਚ ਮੇਨ ਕਾਰਨ ਇਹੋ ਸੀ।
ਇਹਦੀ ਫੈਮਿਲੀ ਬੈਕਗ੍ਰਾਉਂਡ ਕੀ ਹੈ ਜੀ? ਕਿੰਨੀ ਉਮਰ ਹੈ?
ਇਹ ਕਰੀਬ ਚੌਵੀ ਕੁ ਸਾਲ ਉਮਰ ਹੈ, ਦੋ ਭਰਾ ਨੇ, ਦੂਸਰਾ ਬ੍ਰਦਰ ਇਹਦਾ ਬੱਸਾਂ ਤੇ ਲੱਗਾ ਤੇ ਫਾਦਰ ਇਹਦੇ ਹੈ ਨਹੀਂ, ਫਾਦਰ ਦੀ ਡੈਥ ਫਾਦਰ ਦੀ ਡੈਥ ਹੋ ਚੁੱਕੀ ਹੈ।
ਕੋਈ ਦੱਸਿਆ ਇਹਨੂੰ?
ਤੇ ਜਿਹੜੇ ਬੰਦਾ ਇਹਦਾ ਹੈਂਡਲਰ ਹੈ, ਜਿਹਨੇ ਇਹਨੂੰ ਇੱਥੇ ਭੇਜਿਆ, ਤੇ ਉਹਦੇ ਆਖੇ ਪੈਸੇ ਦੇ ਲਾਲਚ ਦੇ ਵਿੱਚ ਇਹਨੂੰ ਦੋ ਲੱਖ ਦੀ ਸ਼ਾਇਦ ਕਮਿਟਮੈਂਟ ਸੀ ਕਿ ਦੋ ਲੱਖ ਤੈਨੂੰ ਦਿੱਤੇ ਜਾਣਗੇ, ਤੇ ਉਹਦੇ ਲਾਲਚ ਵਾਸਤੇ ਆ ਕੇ ਨੇ ਇਹ ਕੰਮ ਕੀਤਾ।
ਜਦੋਂ ਰਿਮਾਂਡ ਲਿਆ ਜਾਏਗਾ, ਇਨਵੈਸਟੀਗੇਸ਼ਨ ਚੱਲੇਗੀ, ਕੀ ਲੱਗਦਾ ਕੀ ਖੁਲਾਸੇ ਹੋ ਸਕਦੇ?
ਖੁਲਾਸੇ ਤੇ ਸਾਡਾ ਮੇਨ ਤੇ ਪਹਿਲੇ ਉਹੀ ਹੈ ਕਿ ਜਿਹੜਾ ਹੈਂਡਲਰ ਹੈ ਇਹਦਾ, ਕਿ ਉਹਦੇ ਬਾਰੇ ਪਹਿਲੇ ਪਤਾ ਕੀਤਾ ਜਾਵੇ ਕਿ ਉਹ ਕਿਸ ਤਰੀਕੇ ਨਾਲ ਮੋਡਸ ਆਪਰੈਂਡੀ ਕੀ ਸੀ, ਕਿਸ ਤਰੀਕੇ ਨਾਲ ਇਹਨੂੰ ਵਿਨ ਓਵਰ ਕੀਤਾ ਤੇ ਉਹ ਪਿੱਛੇ ਇਹਦੇ ਮਗਰ ਹੈ ਕੌਣ ਸੀ ਬੰਦਾ।
ਇਹਨਾਂ ਦਾ ਨਾਮ ਕੀ ਹੈ ਤੇ ਆਪਣਾ ਫੜਿਆ ਕਿੱਥੋਂ ਜੀ?
ਗੁਰਸਾਹਿਬ ਸਿੰਘ ਹੈ ਇਹਦਾ ਨਾਂ, ਸਨ of Harjeet Singh, Malian ਪਿੰਡ ਹੈ ਇਹਦਾ, ਘੁੰਮਣ ਕਲਾਂ ਪਿੰਡ ਥਾਣੇ 'ਚ ਪੈਂਦਾ ਪਿੰਡ।
ਗ੍ਰਿਫਤਾਰ ਕਿੱਥੋਂ ਕੀਤਾ?
ਤੇ ਅੰਮ੍ਰਿਤਸਰ ਬੱਸ ਸਟੈਂਡ ਤੋਂ ਅਹ, ਇਹ ਸਾਰੀ ਸੀ ਆਈ ਏ ਦੀ ਟੀਮ, ਸਾਰੇ ਸਿਟੀ ਦੀ ਟੀਮ, ਸਾਰੇ ਕੰਬਾਈਨਡ ਐਫਰਟ ਸੀ ਤੇ ਉਹ ਗ੍ਰਿਫਤਾਰ ਕੀਤਾ ਗਿਆ।
ਪਹਿਲਾਂ ਕਿਸੇ ਕੇਸ 'ਚ ਇਨਵੋਲਵ ਹੈ?
ਨਹੀਂ, ਅਜੇ ਮੈਂ ਨਹੀਂ ਅਹ, ਇਹਦੇ ਗੋ ਥਰੂ ਹੋਇਆ। ਅਹ, ਵੈਸੇ ਨਹੀਂ, ਹੋਰ ਕਿਸੇ ਕੇਸ 'ਚ ਵਾਂਟਡ ਨਹੀਂ ਸੀ।
ਇਹਨੂੰ ਕਿੰਨੇ ਕੁ ਪੈਸੇ ਮਿਲੇ ਫਿਰ?
ਨਹੀਂ, ਅਜੇ ਇਨਵੈਸਟੀਗੇਸ਼ਨ ਚੱਲਦੀ ਵੀ। ਉਸ ਤਰ੍ਹਾਂ ਇਹ ਦੱਸਦਾ ਕਿ ਇਹਨੂੰ ਦੋ ਲੱਖ ਦੀ ਅਹ, ਇਹਨੂੰ ਕਿਹਾ ਗਿਆ ਸੀ।